ਮੀਂਹ ਦੇਖੋ, ਕਾਫੀ ਭਰਵਾਂ ਮੀਂਹ ਪੈ ਰਿਹਾ ਅੱਜ। ਅਤੇ ਆਹ ਦੇਖੋ, ਇੱਧਰ ਨੇੜੇ ਗੁਆਂਢੀਆਂ ਦੇ ਛੱਤਾਂ ਦੇ ਪਰਨਾਲੇ ਵੀ ਚੱਲ ਰਹੇ ਨੇ ਅਤੇ ਲਗਭਗ ਮੀਂਹ ਪੈਂਦੇ ਨੂੰ ਅੱਧਾ ਘੰਟੇ ਤੋਂ ਉੱਪਰ ਸਮਾਂ ਹੋ ਚੁੱਕਿਆ। ਨਾਭਾ ਏਰੀਏ ਦੀਆਂ ਤਸਵੀਰਾਂ ਨੇ। ਇਸ ਮੀਂਹ ਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਹੋਣ ਜਾ ਰਿਹਾ, ਉਹ ਹੋਣਾ ਜੀ ਝੋਨੇ ਦੀ ਫਸਲ ਨੂੰ। ਅਤੇ ਇੱਕ ਹੋਰ ਜਾਣਕਾਰੀ ਸਾਂਝੀ ਕਰਦੀ, ਜਿਵੇਂ ਹਰੀਕੇ ਹੈੱਡਵਰਕਸ ਤੋਂ ਸਤਲੁਜ ਦਰਿਆ ਦੀ ਤਸਵੀਰਾਂ ਆਪਾਂ ਪਿਛਲੇ ਦਿਨੀ ਵੇਖੀਆਂ ਨੇ, ਕਿਉਂਕਿ ਪਿੱਛੇ ਕਾਫੀ ਬਰਸਾਤਾਂ ਦੀ ਵਜ੍ਹਾ ਤੋਂ ਪਾਣੀ ਵੱਧ ਹੈ। ਸੋ ਹਰੀਕੇ ਹੈੱਡਵਰਕਸ ਦੇ ਆਲੇ ਦੁਆਲੇ ਵੀ ਉੱਥੇ ਮਿੱਟੀ ਦੇ ਥੈਲੇ ਭਰ ਕੇ ਵਧੀਆ ਪ੍ਰਬੰਧ ਯਾਨੀ ਕੀਤੇ ਜਾ ਰਹੇ ਨੇ ਵੀ ਕੋਈ ਬੰਨਾ ਵਗੈਰਾ ਖੁਰੇ ਨਾ ਉਸਦਾ। ਅਤੇ ਆਹ ਤੁਸੀਂ ਵੇਖ ਸਕਦੇ ਹੋ, ਇਹ 27 ਜੁਲਾਈ ਦਾ ਮੀਂਹ ਹੈ ਜੀ ਅਤੇ ਕਾਫੀ ਭਰਵਾਂ ਮੀਂਹ ਹੈ। ਬਾਕੀ ਅੱਜ ਜਿਵੇਂ ਕਿ ਇਸ ਚੈਨਲ ਦੇ ਨਾਲ ਵੱਡੀ ਗਿਣਤੀ 'ਚ ਲੋਕ ਹਰਿਆਣਾ, ਦਿੱਲੀ, ਉੱਤਰਾਖੰਡ, ਮੱਧ ਪ੍ਰਦੇਸ਼ ਅਤੇ ਇਸੇ ਤਰ੍ਹਾਂ ਹੀ ਜੰਮੂ ਸਾਈਡ ਤੋਂ ਅਤੇ ਇਸੇ ਤਰ੍ਹਾਂ ਚੰਡੀਗੜ੍ਹ ਹੋ ਗਿਆ, ਰਾਜਸਥਾਨ, ਵੱਖ-ਵੱਖ ਸਟੇਟਾਂ ਤੋਂ ਵੱਡੀ ਗਿਣਤੀ 'ਚ ਲੋਕ ਜੁੜੇ ਹੋਏ ਨੇ, ਕਿਉਂਕਿ ਅਕਸਰ ਹੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਰੱਬ ਦਾ ਬੰਦਾ ਭਾਈ ਗੁਰਪ੍ਰੀਤ ਸਿੰਘ ਸੇਵਾ ਸੰਸਥਾ ਦੀਆਂ ਵੀਡੀਓ ਤੁਸੀਂ ਅਕਸਰ ਵੇਖਦੇ ਹੋ ਇਸ ਚੈਨਲ ਦੇ ਉੱਪਰ। ਅਤੇ ਅੱਜ ਦੀ ਇਹ ਵੀਡੀਓ ਮੌਸਮ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੀ। ਅਤੇ ਪਿਛਲੇ ਘੰਟਿਆਂ ਦੇ ਦੌਰਾਨ ਜਿਵੇਂ ਗਾਲਬ ਪਿੰਡ ਤੋਂ ਕੁਛ ਭੈਣਾਂ ਵੀ ਆਈਆਂ ਸਨ ਮਨੁੱਖਤਾ ਦੀ ਸੇਵਾ ਦੀਆਂ, ਰੱਬ ਰੂਹਾਂ ਵਾਸਤੇ ਸੰਧਾਰਾ ਲੈ ਕੇ ਆਈਆਂ ਸਨ ਸੰਗਤ ਵੱਡੀ ਗਿਣਤੀ 'ਚ। ਅਤੇ ਇਸ ਤਰ੍ਹਾਂ ਹੀ ਇੱਕ ਨੌਜਵਾਨ ਹੈ ਜਿਹੜਾ ਸੰਗਤ ਦੇ ਨਾਲ ਮਨੁੱਖਤਾ ਦੀ ਸੇਵਾ ਸੰਸਥਾ ਤੋਂ ਇੱਥੋਂ ਤੁਰੇਗਾ ਦੌੜ ਅਤੇ 150 ਕਿਲੋਮੀਟਰ ਉਹਨਾਂ ਨੇ ਅੰਮ੍ਰਿਤਸਰ ਪਹੁੰਚਣਾ 3 ਦਿਨਾਂ ਦੇ ਵਿੱਚ। ਅਤੇ ਜਿੱਥੇ ਨੌਜਵਾਨੀ ਨੂੰ ਵਧੀਆ ਸੇਧ ਮਿਲਦੀ ਹੈ ਅਤੇ ਉੱਥੇ ਸੇਵਾ ਭਾਵਨਾ ਜਿਹੜੀ ਹੈ ਮਨ ਦੇ ਵਿੱਚ, ਕਿਉਂਕਿ ਕੁਛ ਰੂਹਾਂ ਉਹ ਹੁੰਦੀਆਂ ਨੇ ਜਿਹੜੀਆਂ ਸੇਵਾ ਭਾਵਨਾ ਵਾਲੀਆਂ, ਦੂਸਰਿਆਂ ਦੀ ਮਦਦ ਕਰਨਾ ਉਹਨਾਂ ਨੂੰ ਚੰਗਾ ਲੱਗਦਾ, ਖਿੜੇ ਮੱਥੇ ਸੇਵਾ ਕਰਨ ਵਾਸਤੇ ਤਤਪਰ ਰਹਿੰਦੇ ਨੇ। ਸੋ ਅੱਜ ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਨਾਭਾ ਏਰੀਏ ਦੀਆਂ ਨੇ, ਭਾਰੀ ਮੀਂਹ ਪੈ ਰਿਹਾ ਅਤੇ ਇਹ ਲਗਭਗ ਪਿਛਲੇ ਅੱਧੇ ਘੰਟੇ ਤੋਂ ਵੀ ਵੱਧ ਸਮਾਂ ਹੋ ਚੁੱਕਿਆ ਹੈ ਇਸੇ ਸਪੀਡ ਦੇ ਵਿੱਚ, ਇਸੇ ਹੀ ਤਰ੍ਹਾਂ ਲਗਾਤਾਰ ਪੈ ਰਿਹਾ। ਅਤੇ ਇਹ ਜ਼ਰੂਰ ਕਮੈਂਟ ਜ਼ਰੂਰ ਕਰਿਓ ਵੀ ਤੁਹਾਡੇ ਜਿਹੜੇ ਏਰੀਏ ਨੇ, ਤੁਸੀਂ ਕਿਹੜੇ ਕਿਹੜੇ ਸਟੇਟ, ਕਿਹੜੇ ਕਿਹੜੇ ਰਾਜ ਤੋਂ ਜੁੜੇ ਹੋਏ ਹੋ, ਕਿੱਥੋਂ ਵੇਖ ਰਹੇ ਹੋ, ਤੁਹਾਡੇ ਏਰੀਏ ਦੇ ਵਿੱਚ ਮੀਂਹ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਕਿਉਂਕਿ ਜੇ ਬਾਰਿਸ਼ ਭਾਰੀ ਹੋ ਜਾਵੇ ਜਾਂ ਮਾਮੂਲੀ ਹੜ੍ਹਾਂ ਵਰਗੀ ਜਾਂ ਜ਼ਿਆਦਾ ਹੜ੍ਹਾਂ ਵਰਗੀ ਸਥਿਤੀ ਹੋ ਜਾਵੇ, ਤਾਂ ਇੱਧਰ ਜਿਹੜਾ ਬਿਆਸ ਏਰੀਆ, ਅੱਗੇ ਫਿਰੋਜ਼ਪੁਰ, ਮਖੂ, ਜੀਰਾ, ਤੇ ਹਰੀਕੇ ਪੱਤਣ ਹੋ ਗਿਆ। ਇਹ ਸਾਰਾ ਏਰੀਆ ਜਿਹੜਾ ਹੈ, ਇਹਦੇ ਉੱਪਰ ਕਾਫੀ ਬੁਰਾ ਅਸਰ ਪੈਂਦਾ। ਇਸੇ ਤਰ੍ਹਾਂ ਹੀ ਸਮਾਣਾ ਤੋਂ ਅੱਗੇ ਸਤਰਾਣਾ ਏਰੀਏ ਵੱਲ ਜਿਹੜੀ ਪਟਿਆਲਾ ਤੋਂ ਨਦੀ ਲੰਘਦੀ ਹੈ ਘੱਗਰ, ਉਹਦਾ ਪਾਣੀ ਵੀ ਕਾਫੀ ਜ਼ਿਆਦਾ ਮਾਰ ਕਰਦਾ। ਪਿਛਲੇ ਸਾਲ ਵੀ ਬਹੁਤ ਹੀ ਜ਼ਿਆਦਾ ਬਾਰਿਸ਼ਾਂ ਸਨ, ਉਸ ਤੋਂ ਪਿਛਲੇ ਸਾਲ, ਅਤੇ ਬਹੁਤ ਵੱਡੀ ਗਿਣਤੀ 'ਚ ਉਹ ਲੋਕ ਵੀ ਨੇ ਜਿਨ੍ਹਾਂ ਦਾ ਝੋਨਾ ਖਰਾਬ ਹੋ ਜਾਂਦਾ ਅਤੇ ਵੱਡੀ ਗਿਣਤੀ 'ਚ ਉਹ ਕਿਸਾਨ ਵੀ ਨੇ ਜਿਨ੍ਹਾਂ ਨੇ ਇਸ ਵਾਰ ਪਨੀਰੀਆਂ ਬਚਾ ਕੇ ਸੁਰੱਖਿਅਤ ਰੱਖੇ ਨੇ। ਕੁਛ ਕਿਸਾਨ ਵੀਰ ਵੇਚਦੇ ਵੀ ਨੇ, ਕੁਛ ਫਰੀ ਵੀ ਸੇਵਾ ਕਰਦੇ ਨੇ। ਸੋ ਅੱਜ ਦੀ ਵੀਡੀਓ ਨੂੰ ਜਿਹੜੇ ਭੈਣ ਭਰਾ ਵੇਖ ਰਹੇ ਨੇ, ਉਹ ਸ਼ੇਅਰ ਜ਼ਰੂਰ ਕਰਿਓ, ਆਪਣਾ ਫਰਜ਼ ਸਮਝ ਕੇ ਭਲੇ ਦੇ ਕੰਮ ਨੂੰ ਜ਼ਰੂਰ ਕਰਨਾ ਚਾਹੀਦਾ। ਆਹ ਤੁਸੀਂ ਵੇਖ ਸਕਦੇ ਹੋ, ਇੱਕੋ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਤਿੰਨ ਥਾਵਾਂ ਤੋਂ ਪਰਨਾਲੇ ਵਗਦੇ ਵੇਖ ਰਹੇ ਹੋਵੋਗੇ ਤੇ ਕਾਫੀ ਵਧੀਆ ਮੀਂਹ ਪੈ ਰਿਹਾ। ਨਾਭਾ ਏਰੀਆ, ਭਵਾਨੀਗੜ੍ਹ ਨਾਭਾ ਏਰੀਆ ਦੇ ਵਿੱਚ ਘਰ, ਤੇ ਉਮੀਦ ਹੈ ਕਿ ਥੋੜ੍ਹੇ ਸਮੇਂ ਤੱਕ ਪੰਜਾਬ ਦੇ ਹੋਰ ਭਾਗਾਂ 'ਚ ਜਾਂ ਹਰਿਆਣੇ ਦੇ ਜਾਂ ਹੋਰ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਇਸੇ ਤਰ੍ਹਾਂ ਬਾਰਿਸ਼ ਵੇਖਣ ਨੂੰ ਮਿਲੇ। ਪਰ ਜਿਵੇਂ ਕਿ 27 ਜੁਲਾਈ ਨੂੰ ਦੁਪਹਿਰ ਵੇਲੇ 3 ਵਜੇ ਲਗਭਗ ਨਾ ਇਹ ਰਾਜਸਥਾਨ 'ਚ, ਨਾ ਸਰਸਾ ਏਰੀਆ 'ਚ, ਨਾ ਪਠਾਨਕੋਟ, ਨਾ ਗੁਰਦਾਸਪੁਰ, ਇਹਨਾਂ ਏਰੀਆ ਵੱਲ ਮੀਂਹ ਨਹੀਂ ਸੀ। ਪਰ ਹੋ ਸਕਦਾ ਜਦੋਂ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤਾਂ ਹੋਰ ਪੰਜਾਬ ਦੇ ਵੱਖ-ਵੱਖ ਭਾਗਾਂ ਦੇ ਵਿੱਚ ਮੀਂਹ ਪੈਣ ਲੱਗ ਜਾਵੇ। ਤੇ ਇੱਕ ਵਾਰੀ ਫਿਰ ਤੁਹਾਨੂੰ ਮੈਂ ਤਸਵੀਰਾਂ ਵਿਖਾ ਦਿੰਦਾ ਵਾਂ। ਆ ਵੇਖ ਸਕਦੇ ਹੋ ਕਿਵੇਂ ਬੁਲਬੁਲੇ ਉੱਠ ਰਹੇ ਨੇ।